ਆਕਲੈਂਡ ਦੇ ਇੱਕ ਵਿਅਕਤੀ ਨੇ ਨਕਲੀ ਵਹੀਕਲ ਇੰਸਪੈਕਟਰ ਬਣ ਕੇ 700 WoF ਜਾਣੀ ਕਿ ਵਾਰੰਟ ਆਫ ਫਿਟਨੈਸ ਕੱਟ ਦਿੱਤੇ ਅਤੇ ਲੋਕਾਂ ਦੇ ਕੋਲੋਂ 40,000 ਡਾਲਰ ਦੀ ਠੱਗੀ ਮਾਰੀ। ਇਸ ਦੇ ਸੰਬੰਧ ਵਿੱਚ ਨਿਊ ਮਾਰਕੀਟ ਆਟੋਮੋਟਿਵ ਰਿਪੇਅਰ ਦੇ ਮਾਲਕ ਇਮਰੋਜ਼ ਟਾਕੀ ਨੂੰ 26 ਮਈ ਨੂੰ ਆਕਲੈਂਡ ਜ਼ਿਲ੍ਹਾ ਅਦਾਲਤ ਨੇ 10 ਮਹੀਨੇ ਅਤੇ 2 ਹਫ਼ਤਿਆਂ ਦੀ ਹੋਮ ਡਿਟੈਂਸ਼ਨ ਦੀ ਸਜ਼ਾ ਸੁਣਾਈ ਹੈ। ਉਸ ਨੂੰ ਦਸੰਬਰ 2022 ਤੋਂ ਜੂਨ 2023 ਦੇ ਵਿਚਕਾਰ 677 WoF ਜਾਰੀ ਕਰਨ ਦਾ ਦੋਸ਼ੀ ਪਾਇਆ ਗਿਆ ਹੈ, ਜਦੋਂ ਕਿ ਉਹ ਇੱਕ ਅਧਿਕਾਰਤ ਵਹੀਕਲ ਇੰਸਪੈਕਟਰ ਨਿਯੁਕਤ ਨਹੀਂ ਹੋਇਆ ਸੀ। NZTA ਨੇ ਜਾਂਚ ਦੇ ਵਿੱਚ ਪਾਇਆ ਹੈ ਕਿ ਟਾਕੀ ਨੇ ਪ੍ਰਤੀ ਵਿਅਕਤੀ 60 ਡਾਲਰ ਵਸੂਲੇ ਅਤੇ 40,000 ਡਾਲਰ ਦੀ ਗਲਤ ਢੰਗ ਨਾਲ ਕਮਾਈ ਕੀਤੀ। ਜਦੋਂ ਪ੍ਰਭਾਵਿਤ ਵਾਹਨਾਂ ਦੇ ਮਾਲਕਾਂ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਦੇ ਵਿੱਚ ਹੋਰ ਵੀ ਨੁਕਸ ਪਾਏ ਗਏ। ਇਸ ਤੇ NZTA ਦੇ ਸੀਨੀਅਰ ਮੈਨੇਜਰ ਨਿਕੋਲ ਬੋਥਰਵੇ ਨੇ ਕਿਹਾ ਹੈ ਕਿ ਟਾਕੀ ਦੀ ਇਸ ਹਰਕਤ ਨਾਲ ਕਈ ਯਾਤਰੀਆਂ ਦੀ ਜਾਨ ਜੋਖਮ ਦੇ ਵਿੱਚ ਪੈ ਗਈ ਹੈ, ਪਰ ਨਾਲ ਹੀ ਉਹਨਾਂ ਲੋਕਾਂ ਨੂੰ ਭਰੋਸਾ ਦਿੱਤਾ ਕਿ ਉਸ ਦੀ ਇਸ ਮਾਮਲੇ ਦੇ ਵਿੱਚ ਚੰਗੀ ਤਰ੍ਹਾਂ ਜਾਂਚ ਪੜਤਾਲ ਕੀਤੀ ਜਾਵੇਗੀ। ਆਕਲੈਂਡ ਦੇ ਇੱਕ ਵਿਅਕਤੀ ਨੇ ਨਕਲੀ ਵਹੀਕਲ ਇੰਸਪੈਕਟਰ ਬਣ ਕੇ 700 WoF ਜਾਣੀ ਕਿ ਵਾਰੰਟ ਆਫ ਫਿਟਨੈਸ ਕੱਟ ਦਿੱਤੇ ਅਤੇ ਲੋਕਾਂ ਦੇ ਕੋਲੋਂ 40,000 ਡਾਲਰ ਦੀ ਠੱਗੀ ਮਾਰੀ। ਇਸ ਦੇ ਸੰਬੰਧ ਵਿੱਚ ਨਿਊ ਮਾਰਕੀਟ ਆਟੋਮੋਟਿਵ ਰਿਪੇਅਰ ਦੇ ਮਾਲਕ ਇਮਰੋਜ਼ ਟਾਕੀ ਨੂੰ 26 ਮਈ ਨੂੰ ਆਕਲੈਂਡ ਜ਼ਿਲ੍ਹਾ ਅਦਾਲਤ ਨੇ 10 ਮਹੀਨੇ ਅਤੇ 2 ਹਫ਼ਤਿਆਂ ਦੀ ਹੋਮ ਡਿਟੈਂਸ਼ਨ ਦੀ ਸਜ਼ਾ ਸੁਣਾਈ ਹੈ। ਉਸ ਨੂੰ ਦਸੰਬਰ 2022 ਤੋਂ ਜੂਨ 2023 ਦੇ ਵਿਚਕਾਰ 677 WoF ਜਾਰੀ ਕਰਨ ਦਾ ਦੋਸ਼ੀ ਪਾਇਆ ਗਿਆ ਹੈ, ਜਦੋਂ ਕਿ ਉਹ ਇੱਕ ਅਧਿਕਾਰਤ ਵਹੀਕਲ ਇੰਸਪੈਕਟਰ ਨਿਯੁਕਤ ਨਹੀਂ ਹੋਇਆ ਸੀ। NZTA ਨੇ ਜਾਂਚ ਦੇ ਵਿੱਚ ਪਾਇਆ ਹੈ ਕਿ ਟਾਕੀ ਨੇ ਪ੍ਰਤੀ ਵਿਅਕਤੀ 60 ਡਾਲਰ ਵਸੂਲੇ ਅਤੇ 40,000 ਡਾਲਰ ਦੀ ਗਲਤ ਢੰਗ ਨਾਲ ਕਮਾਈ ਕੀਤੀ। ਜਦੋਂ ਪ੍ਰਭਾਵਿਤ ਵਾਹਨਾਂ ਦੇ ਮਾਲਕਾਂ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਦੇ ਵਿੱਚ ਹੋਰ ਵੀ ਨੁਕਸ ਪਾਏ ਗਏ। ਇਸ ਤੇ NZTA ਦੇ ਸੀਨੀਅਰ ਮੈਨੇਜਰ ਨਿਕੋਲ ਬੋਥਰਵੇ ਨੇ ਕਿਹਾ ਹੈ ਕਿ ਟਾਕੀ ਦੀ ਇਸ ਹਰਕਤ ਨਾਲ ਕਈ ਯਾਤਰੀਆਂ ਦੀ ਜਾਨ ਜੋਖਮ ਦੇ ਵਿੱਚ ਪੈ ਗਈ ਹੈ, ਪਰ ਨਾਲ ਹੀ ਉਹਨਾਂ ਲੋਕਾਂ ਨੂੰ ਭਰੋਸਾ ਦਿੱਤਾ ਕਿ ਉਸ ਦੀ ਇਸ ਮਾਮਲੇ ਦੇ ਵਿੱਚ ਚੰਗੀ ਤਰ੍ਹਾਂ ਜਾਂਚ ਪੜਤਾਲ ਕੀਤੀ ਜਾਵੇਗੀ। ਆਕਲੈਂਡ ਦੇ ਇੱਕ ਵਿਅਕਤੀ ਨੇ ਨਕਲੀ ਵਹੀਕਲ ਇੰਸਪੈਕਟਰ ਬਣ ਕੇ 700 WoF ਜਾਣੀ ਕਿ ਵਾਰੰਟ ਆਫ ਫਿਟਨੈਸ ਕੱਟ ਦਿੱਤੇ ਅਤੇ ਲੋਕਾਂ ਦੇ ਕੋਲੋਂ 40,000 ਡਾਲਰ ਦੀ ਠੱਗੀ ਮਾਰੀ। ਇਸ ਦੇ ਸੰਬੰਧ ਵਿੱਚ ਨਿਊ ਮਾਰਕੀਟ ਆਟੋਮੋਟਿਵ ਰਿਪੇਅਰ ਦੇ ਮਾਲਕ ਇਮਰੋਜ਼ ਟਾਕੀ ਨੂੰ 26 ਮਈ ਨੂੰ ਆਕਲੈਂਡ ਜ਼ਿਲ੍ਹਾ ਅਦਾਲਤ ਨੇ 10 ਮਹੀਨੇ ਅਤੇ 2 ਹਫ਼ਤਿਆਂ ਦੀ ਹੋਮ ਡਿਟੈਂਸ਼ਨ ਦੀ ਸਜ਼ਾ ਸੁਣਾਈ ਹੈ। ਉਸ ਨੂੰ ਦਸੰਬਰ 2022 ਤੋਂ ਜੂਨ 2023 ਦੇ ਵਿਚਕਾਰ 677 WoF ਜਾਰੀ ਕਰਨ ਦਾ ਦੋਸ਼ੀ ਪਾਇਆ ਗਿਆ ਹੈ, ਜਦੋਂ ਕਿ ਉਹ ਇੱਕ ਅਧਿਕਾਰਤ ਵਹੀਕਲ ਇੰਸਪੈਕਟਰ ਨਿਯੁਕਤ ਨਹੀਂ ਹੋਇਆ ਸੀ।
NZTA ਨੇ ਜਾਂਚ ਦੇ ਵਿੱਚ ਪਾਇਆ ਹੈ ਕਿ ਟਾਕੀ ਨੇ ਪ੍ਰਤੀ ਵਿਅਕਤੀ 60 ਡਾਲਰ ਵਸੂਲੇ ਅਤੇ 40,000 ਡਾਲਰ ਦੀ ਗਲਤ ਢੰਗ ਨਾਲ ਕਮਾਈ ਕੀਤੀ। ਜਦੋਂ ਪ੍ਰਭਾਵਿਤ ਵਾਹਨਾਂ ਦੇ ਮਾਲਕਾਂ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਦੇ ਵਿੱਚ ਹੋਰ ਵੀ ਨੁਕਸ ਪਾਏ ਗਏ। ਇਸ ਤੇ NZTA ਦੇ ਸੀਨੀਅਰ ਮੈਨੇਜਰ ਨਿਕੋਲ ਬੋਥਰਵੇ ਨੇ ਕਿਹਾ ਹੈ ਕਿ ਟਾਕੀ ਦੀ ਇਸ ਹਰਕਤ ਨਾਲ ਕਈ ਯਾਤਰੀਆਂ ਦੀ ਜਾਨ ਜੋਖਮ ਦੇ ਵਿੱਚ ਪੈ ਗਈ ਹੈ, ਪਰ ਨਾਲ ਹੀ ਉਹਨਾਂ ਲੋਕਾਂ ਨੂੰ ਭਰੋਸਾ ਦਿੱਤਾ ਕਿ ਉਸ ਦੀ ਇਸ ਮਾਮਲੇ ਦੇ ਵਿੱਚ ਚੰਗੀ ਤਰ੍ਹਾਂ ਜਾਂਚ ਪੜਤਾਲ ਕੀਤੀ ਜਾਵੇਗੀ।